ਪੰਜਾਬੀ ਅਦਾਕਾਰ Gurpreet Ghuggi ਨੇ ਮਾਨਸਿਕ ਤਣਾਅ ਨੂੰ ਗੰਭੀਰਤਾ ਨਾਲ ਲੈਣ ਦੀ ਅਪੀਲ ਕੀਤੀ ਹੈ, ਖਾਸ ਕਰ ਉਹਨਾਂ ਨੌਜਵਾਨਾਂ ਨੂੰ ਸੁਚੇਤ ਰਹਿਣ ਦੀ ਸਲਾਹ ਦਿੱਤੀ। ਇਸ ਦੇ ਲਈ ਇੱਕ ਕੈਂਪ ਦਾ ਵੀ ਆਯੋਜਨ ਕੀਤਾ ਜਾ ਰਿਹਾ ਹੈ। ਖੁਦ Gurpreet Ghuggi ਸਵਾਲਾਂ ਦੇ ਜਵਾਬ ਦੇਣਗੇ।
ਸਤਿ ਸ਼੍ਰੀ ਅਕਾਲ ਜੀ। ਜ਼ਿੰਦਗੀ 'ਚ ਸਰੀਰਾਂ ਦੇ ਨਾਲ ਪ੍ਰੋਬਲਮਸ ਤਾਂ ਆਉਂਦੀਆਂ ਨੇ, ਪਰ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਹੈ ਨਾ, ਪੈਰ ਦੁਖਦਾ ਹੋਵੇ, ਦੰਦ ਦੁਖਦਾ ਹੋਵੇ, ਈਵਨ ਮਤਲਬ ਤੁਹਾਡਾ ਸ਼ੋਲਡਰ ਪੇਨ ਹੈ, ਨੀ ਪੇਨ ਹੈ, ਬੁਖਾਰ ਚੜ੍ਹ ਗਿਆ, ਸਾਨੂੰ ਇਹ ਬਹੁਤ ਵੱਡੀਆਂ ਮੁਸੀਬਤਾਂ ਲੱਗਦੀਆਂ। ਇੱਥੋਂ ਤੱਕ ਕਿ ਨਜ਼ਲਾ, ਜ਼ੁਕਾਮ ਜਾਂ ਸਿਰ ਦਰਦ ਹੋਵੇ, ਉਹ ਵੀ ਸਾਨੂੰ ਪ੍ਰੋਬਲਮ ਲੱਗਦੀ ਹੈ। ਪਰ ਇੱਕ ਚੀਜ਼ ਜਿਹੜੀ ਬੜੀ ਸੀਰੀਅਸ ਹੈ, ਸਾਨੂੰ ਕਦੇ ਪ੍ਰੋਬਲਮ ਹੀ ਨਹੀਂ ਲੱਗਦੀ, ਉਹ ਹੈ Mental health, ਸਾਡੀ ਆਪਣੀ ਹੋਵੇ ਜਾਂ ਕਿਸੇ ਦੀ। ਸਭ ਤੋਂ ਪਹਿਲਾਂ ਤਾਂ ਲੋਕ ਇਹ ਗੱਲ ਐਡਮਿਟ ਕਰਨ 'ਚ ਹੀ ਦਿੱਕਤ ਮਹਿਸੂਸ ਕਰਦੇ ਆ ਕਿ ਮੇਰੇ ਕੋਈ Mental health ਨਾਲ ਇਸ਼ੂਜ਼ ਚੱਲ ਰਹੇ ਨੇ, ਮੈਂ ਕਿਸੇ ਸਟ੍ਰੈਸ 'ਚ ਹਾਂ। ਮੈਂ ਡਿਪਰੈਸ਼ਨ ਸ਼ਬਦ ਤਾਂ ਸਾਡੇ ਸੁਣਨਾ ਹੀ ਨਹੀਂ ਚਾਹੁੰਦੇ, ਕਿਸੇ ਨੂੰ ਕਹੋ ਤਾਂ ਗਲ ਪੈ ਜਾਂਦਾ ਕਿ ਤੂੰ ਮੈਨੂੰ ਕਹਿ ਰਿਹਾ ਤੂੰ ਡਿਪਰੈਸ਼ਨ 'ਚ। ਪਰ ਇਹ ਬਹੁਤ ਸੀਰੀਅਸ ਮੈਟਰ ਹੈ। Mental health ਦਾ ਮਤਲਬ ਸਿਰਫ ਇਹ ਨਹੀਂ ਹੁੰਦਾ ਕਿ ਕੋਈ ਦਿਮਾਗ 'ਚ ਨੁਕਸ ਪੈ ਗਿਆ ਜਾਂ ਡਿਪਰੈਸ਼ਨ ਹੀ ਹੈ। Mental health ਨਾਲ ਛੋਟੇ ਛੋਟੇ ਕਈ ਇਸ਼ੂਜ਼ ਵੀ ਜੁੜੇ ਹੁੰਦੇ ਨੇ, ਹਾਂ, ਜਿਹੜੇ ਵੱਡੀਆਂ ਪ੍ਰੋਬਲਮਸ ਨੂੰ ਲੀਡ ਕਰਦੇ ਨੇ ਔਰ ਉਹ ਸਾਡੀਆਂ ਹੋਰ ਵੀ ਕਈ ਬਿਮਾਰੀਆਂ ਸਾਡੇ ਅੰਦਰ ਪੈਦਾ ਕਰ ਦਿੰਦੇ ਨੇ। ਸੋ Mental health ਤੇ ਗੱਲ ਹੋਣੀ ਚਾਹੀਦੀ ਹੈ, Mental health ਦਾ ਜ਼ਿਕਰ ਹੋਣਾ ਚਾਹੀਦਾ ਹੈ, ਇਹਦੇ ਤੇ ਡਿਸਕਸ਼ਨ ਹੋਣੀ ਚਾਹੀਦੀ ਹੈ। ਇਹਦੇ ਨਾਲ ਤੁਸੀਂ ਆਪਣਾ, ਆਪਣੇ ਪਰਿਵਾਰ ਦਾ ਤੇ ਆਲੇ ਦੁਆਲੇ ਵਾਲਿਆਂ ਦਾ ਭਲਾ ਕਰ ਸਕਦੇ ਹੋ। ਤੁਸੀਂ ਸਮਝ ਸਕਦੇ ਹੋ ਕਿਸੇ ਨੂੰ, ਕਿਸੇ ਦੀ ਪ੍ਰੋਬਲਮ ਨੂੰ, ਕੋਈ ਤੁਹਾਡੀ ਪ੍ਰੋਬਲਮ ਨੂੰ ਸਮਝ ਸਕਦਾ। ਤੇ ਇੱਕ ਇਸੇ ਰਸਤੇ ਤੇ ਇੱਕ ਬੜਾ ਸੋਹਣਾ ਉਪਰਾਲਾ ਕੀਤਾ ਜਾ ਰਿਹਾ, ਪ੍ਰਭ ਆਸਰਾ, ਜਿਹੜਾ ਖਰੜ ਤੋਂ ਅੱਗੇ ਕੁਰਾਲੀ ਤੋਂ ਪਹਿਲਾਂ ਪ੍ਰਭ ਆਸਰਾ, ਆਪਾਂ ਜਾਣਦੇ ਹਾਂ ਕਿ ਬੇਸਹਾਰਾ ਲੋਕਾਂ ਦਾ ਘਰ ਹੈ। ਤੇ ਉੱਥੇ 28 ਮਈ ਨੂੰ ਸ਼ਾਮੀ 4 ਤੋਂ 7 ਵਜੇ ਤੱਕ Mental health ਤੇ ਗੱਲ ਕਰਨ ਲਈ ਇੱਕ ਬਹੁਤ ਵੱਡਾ ਸੈਮੀਨਾਰ ਜਾਂ ਇਕੱਠ ਹੋ ਰਿਹਾ, ਸੈਮੀਨਾਰ ਨਹੀਂ ਕਹਿ ਸਕਦੇ। ਉਹਦੇ 'ਚ ਮੈਂ ਪਹੁੰਚ ਰਿਹਾ ਔਰ ਮੈਂ ਕੋਸ਼ਿਸ਼ ਕਰਾਂਗਾ ਕਿ ਮੈਂ ਚਾਹੁੰਦਾ ਕਿ ਯੰਗਸਟਰਸ ਉਹਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਆਉਣ, ਕਾਲਜਸ ਤੋਂ, ਸਕੂਲਾਂ ਤੋਂ ਜਾਂ ਪ੍ਰਾਈਵੇਟ ਜੌਬਸ ਤੋਂ, ਗਵਰਨਮੈਂਟ ਜੌਬਸ ਤੋਂ, ਜਿੱਥੋਂ ਵੀ ਕੋਈ ਆਉਣਾ ਚਾਹੁੰਦਾ, ਆਓ ਆਪਾਂ ਸਾਰੇ ਰਲ ਕੇ Mental health ਦੇ ਉੱਤੇ ਗੱਲ ਕਰੀਏ। ਤੇ ਕੁਝ ਸਵਾਲ ਤੁਸੀਂ ਮੈਨੂੰ ਕਰੋ, ਮੈਂ ਜਵਾਬ ਦਿਆਂ। ਮੇਰੇ ਕੋਲ ਕੋਈ ਸਵਾਲ ਹੋਏਗਾ ਤਾਂ ਮੈਂ ਵੀ ਤੁਹਾਨੂੰ ਪੁੱਛਾਂਗਾ। ਆਓ ਸਾਰੇ ਮਿਲਦੇ ਹਾਂ 28 ਮਈ ਨੂੰ ਪ੍ਰਭ ਆਸਰਾ, ਕੁਰਾਲੀ, ਸ਼ਾਮ 4 ਵਜੇ ਤੋਂ ਲੈ ਕੇ 7 ਵਜੇ ਤੱਕ ਸਿਰਫ Mental health ਤੇ ਗੱਲ ਕਰਾਂਗੇ। ਮਿਲਦੇ ਹਾਂ ਜੀ।